ਸੁਲਤਾਨਪੁਰ, ਨਨਕਾਣਾ ਸਾਹਿਬ, ਇਹ ਕੁਝ ਸ਼ਹਿਰ ਜਿਹੜੇ ਸੀ, ਇਹ ਮੁਗਲ ਬਾਦਸ਼ਾਹ ਦੇ ਖਾਸ ਸੀ। ਮਸੀਤ ਵਿੱਚ ਦੁਨੀਆ ਇਕੱਠੀ ਹੋ ਗਈ ਬਾਹਰ, ਅੰਦਰ ਕੌਣ ਹੈ? ਕਾਜੀ, ਮੁੱਲਾ ਤੇ ਗੁਰੂ ਨਾਨਕ ਸਾਹਿਬ। ਭਾਈ ਮਰਦਾਨਾ, ਬੇਬੇ ਨਾਨਕੀ, ਭਾਈਆ ਜੈ ਰਾਮ, ਨਵਾਬ ਸਾਹਿਬ ਸਭ ਇਕੱਠੇ ਹੋ ਗਏ ਕਿ ਅੱਜ ਗੁਰੂ ਨਾਨਕ ਸਾਹਿਬ ਨੇ ਨਮਾਜ਼ ਪੜ੍ਹਨੀ ਹੈ। ਭੁਲੇਖਾ ਸੀ ਉਹਨਾਂ ਨੂੰ, ਗੁਰੂ ਨਾਨਕ ਸਾਹਿਬ ਤਾਂ ਅੱਜ ਵੀ ਨਮਾਜ਼ ਰੋਜ਼ ਹੀ ਪੜ੍ਹਦੇ ਗੁਰੂ ਗ੍ਰੰਥ ਸਾਹਿਬ ਵਿੱਚ। ਨਮਾਜ਼ ਪੜ੍ਹੀ ਕਾਜੀ ਸਾਹਿਬ ਨੇ। ਮਹਾਰਾਜ ਕਹਿੰਦੇ, ਅਸੀਂ ਸੁਣਦੇ ਹਾਂ, ਤੁਸੀਂ ਪੜ੍ਹੋ। ਹੁਣ ਤਾਂ ਅਸੀਂ ਅੱਲਾ ਦੇ ਘਰ ਆ ਗਏ, ਹੁਣ ਤਾਂ ਯਕੀਨ ਹੋ ਗਿਆ ਤੁਹਾਨੂੰ। ਪਰ ਜਿਹੜੇ ਉਹਦੇ ਅਹਿਲਕਾਰ ਸੀ, ਚੇਲੇ ਸੀ, ਉਹ ਤੱਕਦੇ ਰਹੇ ਗੁਰੂ ਨਾਨਕ ਸਾਹਿਬ ਨੂੰ। ਮਹਾਰਾਜ ਬੁੱਲ੍ਹਾਂ ਦੇ ਵਿੱਚ ਮੁਸਕਰਾਉਂਦੇ ਰਹੇ। ਜਦੋਂ ਨਮਾਜ਼ ਖਤਮ ਹੋਈ, ਅੰਮ੍ਰਿਤ ਵੇਲੇ ਦੀ, ਈਸ਼ਾ ਦੀ ਨਮਾਜ਼ ਸਮਾਪਤੀ ਹੋਈ, ਝੱਟ ਹੀ ਬੋਲ ਪਿਆ ਉਹਦਾ ਸੇਵਕ, ਕਹਿਣ ਲੱਗਾ, ਮੁੱਲਾ ਜੀ, ਕਾਜੀ ਸਾਹਿਬ, ਤੁਸੀਂ ਨਮਾਜ਼ ਪੜ੍ਹਦੇ ਸੀ, ਬਾਬਾ ਹੱਸਦਾ ਸੀ।
ਵਾਹਿਗੁਰੂ।
ਉਹਨਾਂ ਸਵਾਲ ਕਰ ਦਿੱਤਾ ਕਿ ਗੁਰੂ ਜੀ, ਤੁਸੀਂ ਤਾਂ ਸਾਡੀ ਨਮਾਜ਼ ਦਾ ਮਜ਼ਾਕ ਉਡਾਇਆ। ਮਹਾਰਾਜ ਕਹਿੰਦੇ, ਮਜ਼ਾਕ ਮੈਂ ਨਹੀਂ ਉਡਾਇਆ, ਮਜ਼ਾਕ ਤੂੰ ਉਡਾਇਆ। ਕਹਿੰਦਾ ਜੀ, ਅਸੀਂ ਤਾਂ ਪੱਕੇ ਮੁਸਲਮਾਨ, ਅਸੀਂ ਕਿਸ ਤਰ੍ਹਾਂ ਨਮਾਜ਼ ਇਸ ਤਰ੍ਹਾਂ ਪੜ੍ਹ ਸਕਦੇ ਜਾਂ ਮਜ਼ਾਕ ਉਡਾ ਸਕਦੇ ਹਾਂ? ਮਹਾਰਾਜ ਕਹਿੰਦੇ, ਮੁਖੋਂ ਤੂੰ ਨਮਾਜ਼ ਤੇ ਅੰਦਰ ਤੇਰੇ ਕੁਝ ਹੋਰ ਚੱਲ ਰਿਹਾ ਸੀ ਕਿ ਅੱਜ ਮੈਂ ਲੋਕਾਂ ਨੂੰ ਕਹਾਂਗਾ, ਜਿਹਨੂੰ ਤੁਸੀਂ ਮੱਥਾ ਟੇਕਦੇ ਹੋ, ਅੱਜ ਉਹ ਵੀ ਮਸੀਤੇ ਆ ਕੇ ਝੁਕ ਗਿਆ। ਇਹ ਸਾਡੇ ਵਿੱਚ ਇੱਕ ਪ੍ਰਥਾ ਬਣੀ ਹੋਈ ਏ ਕਿ ਦੂਜਾ ਬੰਦਾ ਸਾਡੇ ਧਰਮ 'ਚ ਝੁਕੇ, ਤੇ ਜੇ ਅਸੀਂ ਕਿਤੇ ਜਾ ਕੇ ਝੁਕ ਜਾਈਏ ਤੇ ਫਿਰ ਕਹਿਣਗੇ, ਇਹ ਮੰਦਰ ਗਿਆ ਸੀ, ਇਹਨੇ ਮੱਥਾ ਟੇਕਿਆ ਸੀ, ਇਹਨੇ ਮੰਦਰ ਨੂੰ ਸੀਸ ਨਿਵਾਇਆ ਸੀ। ਹਰ ਧਰਮ ਦਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਹਰ ਧਰਮ ਦੀ ਪ੍ਰਥਾ ਵੱਖ-ਵੱਖ ਹੈ।
ਕਹਿੰਦੇ ਕਾਜੀ ਸਾਹਿਬ ਪੜ੍ਹਦੇ ਨਮਾਜ਼ ਹੋ ਤੇ ਅਫਗਾਨਿਸਤਾਨ ਜਿਹੜਾ ਬਾਜ਼ਾਰ ਹੈ ਘੋੜਿਆਂ ਦਾ, ਉੱਥੇ ਘੋੜੇ ਵੇਚਣ ਗਏ ਸੀ ਸਵੇਰੇ ਸਵੇਰੇ।
ਵਾਹਿਗੁਰੂ।
ਜਦੋਂ ਚਾਰ ਪੰਜ ਗੱਲਾਂ ਕਹੀਆਂ ਨਾ ਬਾਬੇ ਨੇ, ਚਰਨਾਂ ਤੇ ਢਹਿ ਪਿਆ, ਮਹਾਰਾਜ ਬਖਸ਼ ਦਿਓ। ਮੁੱਲਾ ਕਹਿੰਦਾ ਮੈਂ ਤਾਂ ਪੜ੍ਹੀ ਹੈ ਨਾ, ਜੇ ਕਾਜੀ ਨੇ ਨਹੀਂ ਪੜ੍ਹੀ ਤਾਂ। ਕਹਿੰਦਾ ਤੂੰ ਵੀ ਨਹੀਂ ਪੜ੍ਹੀ। ਆਖੋ ਸਤਿਨਾਮ ਸ੍ਰੀ ਕਹਿੰਦੇ ਨਮਾਜ਼ ਤੂੰ ਵੀ ਨਹੀਂ ਪੜ੍ਹੀ।
ਵਾਹਿਗੁਰੂ।
ਕਹਿਣ ਲੱਗਾ ਉਹ ਕਿਵੇਂ? ਕਹਿਣ ਲੱਗਾ ਤੇਰੀ ਘੋੜੀ ਨੇ ਬੱਚਾ ਦੇਣਾ ਤੇ ਨਾਲ ਹੀ ਇੱਕ ਖੱਡਾ, ਤੂੰ ਉਧਰ ਤੁਰਿਆ ਫਿਰਦਾ, ਕਿਤੇ ਬੱਚਾ ਖੱਡੇ 'ਚ ਨਾ ਡਿੱਗ ਪਵੇ।
ਵਾਹਿਗੁਰੂ।
ਚਰਨਾਂ ਤੇ ਢਹਿ ਪਿਆ, ਮਹਾਰਾਜ ਤੁਸੀਂ ਰੱਬ ਦੇ ਬੰਦੇ ਨਹੀਂ, ਤੁਸੀਂ ਰੱਬ ਹੀ ਧਰਤੀ ਤੇ ਆਏ ਹੋ।
ਬੋਲੇ ਸੋ ਨਿਹਾਲ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੈਨੂੰ ਦੁੱਖ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਦੁੱਖ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਵਾਹਿਗੁਰੂ, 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 ਵਾਹਿਗੁਰੂ। ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਜਿਨ੍ਹਾਂ ਦਾ
ਰਾਖਾ ਆਪ ਹੋ ਗਿਆ। ਕਾਜੀ ਵੀ ਬਹਿ ਗਿਆ, ਮੁੱਲਾ ਜੀ ਵੀ ਬਹਿ ਗਏ, ਸੁਲਤਾਨਪੁਰ ਦੀ ਸਾਰੀ ਸੰਗਤ ਬੈਠ। ਕਾਜੀ ਸਾਹਿਬ ਕਹਿੰਦੇ, ਸਾਨੂੰ ਉਪਦੇਸ਼ ਦਿਓ। ਦੁਨੀਆ ਤੇ ਇੱਕ ਗ੍ਰੰਥ ਹੈ ਜਿਹਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ।
ਆਖੋ ਸਤਨਾਮ।
ਵਾਹਿਗੁਰੂ।
ਬਾਕੀ ਸਾਰੇ ਗ੍ਰੰਥ ਹੀ ਨੇ। ਇਹ ਠੀਕ ਹੈ, ਨਕਲਾਂ ਕਰੀ ਜਾਂਦੇ ਆ, ਚੌਰ ਸਾਹਿਬ ਕਰੀ ਜਾਂਦੇ ਆ। ਮੂਰਤੀਆਂ ਤੇ ਵੀ ਚੌਰ ਹੋ ਰਿਹਾ ਹੈ, ਹੋਰ ਗ੍ਰੰਥਾਂ ਤੇ ਵੀ ਹੋ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਤੇ ਵੀ ਹੋ ਰਿਹਾ ਹੈ। ਪਰ ਯਾਦ ਰੱਖਿਓ, ਪਹਿਲਾ ਚੌਰ ਸਾਹਿਬ ਹਰਿਮੰਦਰ ਸਾਹਿਬ ਭੇਟਾ ਹੋਇਆ, ਹੋਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਨਹੀਂ ਹੋਇਆ।
ਵਾਹਿਗੁਰੂ।
ਐਵੇਂ ਨਹੀਂ ਕਹਿੰਦੇ ਚਵਰ ਛਤਰ ਤਖਤਾਂ ਦੇ ਮਾਲਕ, ਮਾਲਕ ਇਹੀ ਹੈ। ਇੱਕ ਗੁਰੂ ਗ੍ਰੰਥ ਸਾਹਿਬ ਹੈ ਜਿਹਦੇ ਵਿੱਚ ਸਾਰੀਆਂ ਜਾਤੀਆਂ ਨੂੰ ਵੱਖ-ਵੱਖ ਉਪਦੇਸ਼ ਹੈ। ਇੱਕ ਗੁਰੂ ਗ੍ਰੰਥ ਸਾਹਿਬ ਹੈ, ਸਾਰੇ ਧਰਮਾਂ ਦੇ ਮੰਤਰ ਆਪਣੇ ਗੋਦ ਵਿੱਚ ਸਮੋ ਕੇ ਬੈਠਾ ਹੈ। ਜਿੰਨੇ ਧਰਮ ਨੇ ਨਾ ਹਿੰਦੁਸਤਾਨ ਵਿੱਚ, ਸਭ ਦੇ ਮੰਤਰ ਨੇ। ਗੋਬਿੰਦ ਗੋਬਿੰਦ, ਬੀਠਲ ਬੀਠਲ, ਹਰੇ ਹਰੇ, ਨਾਰਾਇਣ, ਗੋਪਾਲ, ਗੋਬਿੰਦ, ਭਗਵਾਨ, ਭਗਵਨ, ਕਿੰਨੇ ਮੰਤਰ ਨੇ। ਪਰ ਅਸੀਂ ਤਾਂ ਆਪ ਹੀ ਉਹੋ ਜਿਹੇ ਆ, ਕਿਸੇ ਨੂੰ ਦੱਸ ਹੀ ਨਹੀਂ ਸਕੇ। ਅਸੀਂ ਤਾਂ ਆਪਦਿਆਂ ਨੂੰ ਨਹੀਂ ਦੱਸ ਸਕੇ ਗੁਰੂ ਗ੍ਰੰਥ ਸਾਹਿਬ ਬਾਰੇ। ਔਰੰਗਜ਼ੇਬ ਨੇ ਗੁਰਦੁਆਰਿਆਂ ਵਿੱਚ, ਸੌਰੀ, ਮਸਜਿਦਾਂ ਵਿੱਚ, ਮੰਦਰਾਂ ਵਿੱਚ ਰੱਬ ਦੇ ਨਾਮ ਦਾ ਪ੍ਰਚਾਰ ਬੰਦ ਕਰਾਤਾ। ਕਹਿੰਦਾ ਜਿਹੜਾ ਕਥਾਵਾਚਕ ਮਿਲੇ ਵੱਢ ਕੇ ਰੱਖ ਦਿਓ।
ਵਾਹਿਗੁਰੂ।
ਬੜੇ ਵੱਡੇ ਉਹਨੇ ਕਥਾਵਾਚਕ ਜੰਮੂ ਕਸ਼ਮੀਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਰੋਜ਼ ਪੰਡਤ ਵੱਢ ਦਿੰਦਾ ਸੀ ਕਥਾਵਾਚਕ। ਕਹਿੰਦਾ ਮੈਨੂੰ ਪ੍ਰਚਾਰ ਚੰਗਾ ਨਹੀਂ ਲੱਗਦਾ। ਉਹਦੀ ਬੇਟੀ ਨੇ ਫਿਰ ਇਹ ਬਚਨ ਕਹੇ ਸੀ ਨਸੀਰਾਂ ਨੇ, ਕਹਿਣ ਲੱਗੇ ਪਿਤਾ ਜੀ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਤੁਹਾਡਾ ਰਾਜ ਭਾਗ ਰਹਿਣਾ ਨਹੀਂ ਹੋਣਾ,
ਵਾਹਿਗੁਰੂ।
ਇਹ ਰਹਿਣਾ ਨਹੀਂ ਰਾਜ ਭਾਗ ਤੁਹਾਡਾ। ਕੰਮ ਉਹੀ ਹੁਣ ਹੋ ਗਿਆ, ਗੁਰਦੁਆਰਿਆਂ 'ਚ ਪਾਠ ਹੀ ਰਹਿ ਗਿਆ, ਪ੍ਰਚਾਰ ਖਤਮ ਹੋ ਗਿਆ,
ਵਾਹਿਗੁਰੂ।
ਪ੍ਰਚਾਰ ਖਤਮ ਹੋ ਗਿਆ, ਬਾਣੀ ਦਾ ਪ੍ਰਚਾਰ ਨਹੀਂ ਰਿਹਾ, ਬਾਣੀ ਦੀ ਗੱਲ ਕੋਈ ਸੁਣ ਕੇ ਰਾਜੀ ਨਹੀਂ। ਕਿਉਂ? ਅੰਦਰ ਠੇਸ ਲੱਗਦੀ ਹੈ।
ਅੰਦਰ ਜਿਹੜੇ ਪਾਪ ਨੇ ਉਹ ਬਾਣੀ ਬਾਹਰ ਕੱਢਦੀ ਹੈ। ਇਹ ਕਹਿੰਦਾ ਛੁਪੇ ਰਹਿਣ ਦਿਓ, ਅੰਦਰ ਹੀ ਬੈਠੇ ਰਹਿਣ ਦਿਓ।
ਵਾਹਿਗੁਰੂ।
ਤੇ ਜਿਸ ਦਿਨ ਸਰੀਰ ਡਿੱਗਿਆ ਉਸ ਦਿਨ ਤਾਂ ਪਾਪ ਪੁੱਤ ਬਾਹਰ ਆ ਹੀ ਜਾਣੇ, ਜਿੱਥੇ ਮਰਜ਼ੀ ਭੱਜ। ਬਾਬੇ ਨਾਨਕ ਨੇ ਆਖਿਆ, ਕਾਜੀ ਸਾਹਿਬ ਤੁਹਾਡਾ ਕੰਮ ਤਾਂ ਇਹ ਹੈ, ਕਲ ਆਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ।
ਠੀਕ।
ਕਾਜੀ ਹੋਏ ਰਿਸ਼ਵਤੀ। ਪਹਿਲਾਂ ਕਾਜ਼ੀਆਂ ਦੇ ਹੱਥ ਸੀ। ਮਹਾਰਾਜ ਕਹਿੰਦੇ ਲੋਕਾਂ ਦਾ ਹੱਕ ਗਵਾਉਂਦੇ ਹੋ ਕਿਉਂਕਿ ਤੁਹਾਡੇ ਹੱਥ ਡੋਰ ਹੈ, ਤੁਸੀਂ ਨਿਆਂ ਕਰਦੇ ਹੋ। ਫਿਰ ਬਾਬੇ ਨੇ ਉਪਦੇਸ਼ ਦਿੱਤਾ, ਕਹਿਣ ਲੱਗੇ ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ। ਨਮਾਜ਼ਾਂ ਵੀ ਪੰਜ ਨੇ, ਪੰਜ ਹੀ ਉਹਦੇ ਨਾਮ ਨੇ ਤੇ ਪੰਜ ਹੀ ਉਹਦੇ ਵਕਤ ਨੇ ਪੜ੍ਹਨ ਦੇ। ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ। ਕਾਜੀ ਸਾਹਿਬ ਜਿਹੜੀ ਪਹਿਲੀ ਨਮਾਜ਼ ਹੈ ਨਾ ਸੱਚ ਦੀ ਪੜ੍ਹਿਆ ਕਰੋ, ਝੂਠਾਂ ਦੀ ਨਮਾਜ਼ ਪੜ੍ਹੀ ਜਾਂਦੇ ਹੋ।
ਵਾਹਿਗੁਰੂ।
ਪਹਿਲਾ ਸੱਚ ਹਲਾਲ ਦੋਏ। ਕਹਿਣ ਲੱਗੇ ਗਾਵਾਂ ਬੱਕਰੇ ਹਲਾਲ ਕਰਕੇ ਖਾਣ ਨਾਲੋਂ ਹਲਾਲ ਦੀ ਕਮਾਈ ਖਾਓ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ ਹਲਾਲ ਦੀ ਕਮਾਈ ਖਾਓ।
ਵਾਹਿਗੁਰੂ।
ਪਹਿਲਾ ਸੱਚ ਹਲਾਲ ਦੋਏ, ਮਾਸ ਹਲਾਲ ਕਰਕੇ ਨਾ ਖਾਓ, ਹੋਏ ਹਲਾਲ ਲੱਗੇ ਹੱਕ ਜਾਏ, ਹੱਕ ਦੀ ਕਮਾਈ ਖਾਓ, ਉਹ ਹਲਾਲ ਹੈ ਅਸਲ 'ਚ। ਤੀਜਾ ਖੈਰ ਖੁਦਾਏ। ਤੀਜੀ ਨਮਾਜ਼ ਲੋਕਾਂ ਦੀ ਖੈਰ ਮੰਗਣ ਦੀ ਪੜ੍ਹਿਆ ਕਰੋ। ਚੌਥੀ ਨੀਅਤ ਰਾਸ। ਕਾਜੀ ਸਾਹਿਬ ਜਦੋਂ ਨਮਾਜ਼ ਪੜ੍ਹੋ ਨਾ, ਨੀਅਤ ਰਾਸ ਰੱਖਿਆ ਕਰੋ।
ਵਾਹਿਗੁਰੂ।
ਨੀਅਤ ਰਾਸ ਨਹੀਂ ਤੁਹਾਡੀ, ਜੇ ਨੀਅਤ ਰਾਸ ਨਹੀਂ ਚੌਥੀ ਨਮਾਜ਼ ਲੱਗਣੀ ਨਹੀਂ ਤੁਹਾਡੀ। ਚੌਥੀ ਨੀਅਤ ਰਾਸ ਮਨ। ਪੰਜਵੀਂ ਨਮਾਜ਼ ਵਿੱਚ ਮਨ ਹਾਜ਼ਰ ਹੋਵੇ। ਕਾਜੀ ਸਾਹਿਬ ਤੁਹਾਡਾ ਤਾਂ ਮਨ ਹਾਜ਼ਰ ਨਹੀਂ ਸੀ, ਨਮਾਜ਼ਾਂ ਸਾਨੂੰ ਪੜ੍ਹਾਉਂਦੇ ਹੋ। ਮਨ ਪੰਜਵੀਂ ਸਿਫਤ ਸਮਾਏ, ਰੱਬ ਦੀ ਸਿਫਤ ਵਿੱਚ ਜੋੜਦਾ। ਫਿਰ ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਹਿੰਦੂ ਕੇ ਕਰ ਹਿੰਦੂ ਆਵੇ, ਸੂਤ ਜਨੇਊ ਪੜ ਗਲ ਪਾਵੇ। ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਏ। ਸਿੱਖ ਵਾਸਤੇ ਵੀ ਬਹੁਤ ਕੁਝ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਤੇ ਗੁਰਮੁਖੋ, ਐਸਾ ਉਪਦੇਸ਼ ਦਿੱਤਾ, ਅੱਜ ਤੱਕ ਬਾਬੇ ਨਾਨਕ ਦਾ ਹੀ ਖੰਡਾ ਖੜਕਦਾ ਸੁਲਤਾਨਪੁਰ ਵਿੱਚ।
ਵਾਹਿਗੁਰੂ।
ਗੁਰੂ ਨਾਨਕ ਸਾਹਿਬ ਦਾ ਹੀ ਪ੍ਰਚਾਰ ਹੈ। ਸੁਲਤਾਨਪੁਰ ਐਸਾ ਕਸਬਾ ਹੈ ਜਿੱਥੇ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਪਹਿਰਾ ਹੈ। ਕਿਤੇ ਰਾਤ ਰਹਿ ਕੇ ਵੇਖਣ ਦੀ ਕੋਸ਼ਿਸ਼ ਕਰਿਆ ਕਰੋ, ਗਏ ਤੇ ਮੁੜ ਗਏ, ਗਏ ਤੇ ਮੁੜ ਗਏ। ਆਪਣੇ ਨਾਲ ਤਾਂ ਵਿਦੇਸ਼ਾਂ ਵਾਲੇ ਚੰਗੇ ਨੇ ਜਿਹੜੇ 10-10 ਦਿਨ ਰਹਿ ਕੇ ਜਾਂਦੇ ਨੇ, ਅਸੀਂ ਸ਼ਾਮ ਨੂੰ ਵਾਪਸ। ਗੁਰੂ ਨਾਨਕ ਸਾਹਿਬ ਧਰਤੀ ਤੇ ਆਏ, ਆਪਣੀ ਛਾਪ ਛੱਡ ਗਏ। ਕੀ ਦੇ ਗਏ ਸਾਨੂੰ? ਜਪਜੀ ਸਾਹਿਬ। ਤੇ ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ, ਇੱਕ ਇੱਕ ਪੌੜੀ ਵਿੱਚ ਉਪਦੇਸ਼ ਹੈ। ਇੱਕ ਇੱਕ ਪੌੜੀ ਜੇ ਚੜ੍ਹਦੇ ਜਾਈਏ ਨਾ, ਕਿ ਇੱਕ ਸਾਲ ਵਿੱਚ ਇੱਕ ਪੌੜੀ ਚੜ੍ਹ ਜਾਈਏ, 38 ਸਾਲਾਂ 'ਚ ਤਾਂ ਵੀ ਸੱਚਖੰਡ ਪਹੁੰਚ ਜਾਵਾਂਗੇ।
ਵਾਹਿਗੁਰੂ।
ਇੱਕ ਸਾਲ ਵਿੱਚ ਵੀ।